ਸਾਈਬਰ ਅਪਰਾਧ ਕੀ ਹੈ, ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਤੇ ਜੇ ਕੋਈ ਸੱਜਣ ਸਾਈਬਰ ਅਪਰਾਧ ਦਾ ਸ਼ਿਕਾਰ ਹੋ ਜਾਵੇ ਤਾਂ ਉਹ ਸ਼ਿਕਾਇਤ ਕਿੱਥੇ ਤੇ ਕਿਵੇਂ ਕਰ ਸਕਦਾ ਹੈ?
ਸਾਈਬਰ ਠੱਗ ਸਦਾ ਹੀ ਕਿਸੇ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਣ ਲਈ ਇਮੋਸ਼ਨਲੀ ਬਲੈਕਮੇਲ ਕਰੇਗਾ, ਲਾਲਚ ਦੇਗਾ ਜਾਂ ਕਿਸੇ ਤਰ੍ਹਾਂ ਦੀ ਹੋਰ ਉਹਨੂੰ ਕੋਈ ਪ੍ਰਲੋਭਨ ਦੇ ਕੇ, ਜਦੋਂ ਅਸੀਂ ਇਹ ਲਾਲਚ ਦੇ ਵਿੱਚ ਆ ਕੇ ਕੋਈ ਕੰਮ ਕਰਦੇ ਹਾਂ ਔਰ ਫਰਦਰ ਪ੍ਰੋਸੀਡ ਕਰਦੇ ਕਿਸੇ ਵੀ ਕੰਮ ਦੇ ਵਿੱਚ ਉਹਨਾਂ ਦੇ ਕਹਿਣ ਤੇ, then ਅਸੀਂ ਇਸ ਠੱਗੀ ਦੇ ਸ਼ਿਕਾਰ ਹੋ ਜਾਂਦੇ ਹਾਂ।
ਮੰਨ ਲਓ ਕੋਈ ਇਹੋ ਜਿਹਾ ਬੰਦਾ ਠੱਗੀ ਦਾ ਸ਼ਿਕਾਰ ਹੋ ਜਾਂਦਾ ਤੇ ਉਹ ਬੜਾ ਘਬਰਾ ਜਾਂਦਾ ਹੈ, ਤੇ ਜੇ ਮੰਨ ਲਓ ਉਹ ਉਹਦੇ ਨਾਲ ਕੋਈ ਇਹੋ ਜਿਹੀ ਭਾਣਾ ਵਾਪਰਦਾ ਤੇ ਉਹ ਕਿਸ ਢੰਗ ਨਾਲ ਪੈਨਿਕ ਹੋਣ ਦੀ ਬਜਾਏ ਕਿੱਥੇ ਤੁਰੰਤ ਜਿਹੜਾ ਹੈਗਾ ਉਹ ਸੰਪਰਕ ਕਰੇ? ਕਈ ਵਾਰੀ ਕੀ ਹੁੰਦਾ ਕਿ ਮੰਨ ਲਓ ਕੋਈ ਬੰਦਾ ਹੈਗਾ ਜਿਹਨੂੰ ਪਤਾ ਨਹੀਂ ਹੈਗਾ ਕਿ ਉਹ ਸੋਸ਼ਲ ਮੀਡੀਆ ਦਾ ਇਸਤੇਮਾਲ ਤੇ ਕਰਦਾ, ਪਰ ਉਹ ਅਣਜਾਣ ਪੁਣੇ 'ਚ ਕਈ ਵਾਰੀ ਉਹਦੇ ਕੋਲ ਅਪਰਾਧ ਹੋ ਜਾਂਦਾ, ਉਹਨੂੰ ਪਤਾ ਨਹੀਂ ਹੁੰਦਾ ਵੀ ਜਿਹੜਾ ਮੈਂ ਕੰਮ ਕਰ ਰਿਹਾ ਇਹ ਅਪਰਾਧ ਦੀ ਸ਼੍ਰੇਣੀ 'ਚ ਹੈ। ਇਹਦੇ ਮੁਤਲਕ ਤੁਹਾਡਾ ਕੀ ਕਹਿਣਾ ਹੈਗਾ ਜੀ?
ਜਦੋਂ ਵੀ ਕਿਸੇ ਦੇ ਨਾਲ ਕ੍ਰਾਈਮ ਹੋ ਜਾਂਦਾ ਹੈ, ਉਹਨੂੰ ਇਮੀਡੀਏਟ ਇੱਕ ਨੌਂ ਤਿੰਨ ਜ਼ੀਰੋ ਇਸ ਨੰਬਰ ਤੇ ਰਿਪੋਰਟ ਕਰਨੀ ਚਾਹੀਦੀ ਹੈ।
ਜੀ
ਇਹਦੇ ਨਾਲ ਕੀ ਹੁੰਦਾ ਹੈ, ਇਹ ਆਰ ਬੀ ਆਈ ਨਾਲ ਜੁੜਿਆ ਨੰਬਰ ਹੈ ਔਰ ਇਹਦੇ ਨਾਲ ਜਿਹੜਾ ਇਮੀਡੀਏਟ ਬੈਂਕਸ ਨੂੰ ਚਲੇ ਜਾਂਦੀ ਹੈ ਸਾਡੀ ਕਾਲ ਔਰ ਉਹਦੇ ਨਾਲ ਉਹਨਾਂ ਦੇ ਪੈਸੇ ਮੁੜ ਜਾਂਦੇ। ਅਸੀਂ ਜਿਹੜਾ ਹੈਗਾ ਇਸੇ ਸਾਲ ਸੱਠ ਲੱਖ ਦੇ ਕਰੀਬ ਲੋਕਾਂ ਦਾ ਵਾਪਸ ਕਰਵਾਇਆ।
ਤੁਸੀਂ ਵੇਖ ਰਹੇ ਹੋ ਜੀ S M Z news ਤੇ ਮੈਂ ਹਾਂ ਵਰਿੰਦਰ। ਦੋਸਤੋ, ਅੱਜ ਕੱਲ੍ਹ ਫਾਈਵ ਜੀ ਦਾ ਦੌਰ ਚੱਲ ਰਿਹਾ ਹੈ ਤੇ ਸਿਕਸ ਜੀ ਤੇ ਕੰਮ ਸ਼ੁਰੂ ਹੋ ਰਿਹਾ ਹੈ। ਟੈਕਨੋਲੋਜੀ ਦਿਨ ਬ ਦਿਨ ਐਡਵਾਂਸ ਹੁੰਦੀ ਜਾ ਰਹੀ ਹੈ। ਹਰੇਕ ਕੰਮ ਲਗਭਗ ਜੋ ਹਰੇਕ ਕੰਮ ਹੈ ਉਹ ਆਨਲਾਈਨ ਹੋ ਚੁੱਕਾ ਹੈ ਤੇ ਉਵੇਂ ਹੀ ਸਾਈਬਰ ਅਪਰਾਧ ਵੀ ਵਧਦੇ ਨਜ਼ਰ ਆ ਰਹੇ ਨੇ। ਸਾਈਬਰ ਅਪਰਾਧੀ ਦਿਨ ਬ ਦਿਨ ਕਿਸੇ ਨਾ ਕਿਸੇ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ। ਸਾਈਬਰ ਅਪਰਾਧ ਕੀ ਹੈ, ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਤੇ ਜੇ ਕੋਈ ਸੱਜਣ ਸਾਈਬਰ ਅਪਰਾਧ ਦਾ ਸ਼ਿਕਾਰ ਹੋ ਜਾਵੇ ਤਾਂ ਉਹ ਸ਼ਿਕਾਇਤ ਕਿੱਥੇ ਤੇ ਕਿਵੇਂ ਕਰ ਸਕਦਾ ਹੈ? ਇਹਨਾਂ ਸਭਨਾਂ ਮੁਤਲਕ ਜਾਣਕਾਰੀ ਹਾਸਲ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਸਾਈਬਰ ਕ੍ਰਾਈਮ ਬ੍ਰਾਂਚ ਲੁਧਿਆਣਾ ਦੇ ਅਸਿਸਟੈਂਟ ਕਮਿਸ਼ਨਰ ਆਫ ਪੁਲਿਸ ਯਾਨੀ ਕਿ ਏਸੀਪੀ ਰਾਜਕੁਮਾਰ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ ਤੇ ਫਿਰ ਕਰਾਂਗੇ ਉਹਨਾਂ ਨਾਲ ਗੱਲਬਾਤ। ਜੀ ਰਾਜਕੁਮਾਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ S M Z news 'ਚ।
ਸ਼ੁਕਰੀਆ ਜੀ, ਸ਼ੁਕਰੀਆ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਔਰ ਗੱਲਬਾਤ ਕਰਨ ਲਈ ਮੈਨੂੰ ਬੁਲਾਓ।
ਜੀ ਅੱਛਾ ਏਸੀਪੀ ਸਾਹਿਬ, ਜਿਵੇਂ ਕਿ ਟੈਕਨੋਲੋਜੀ ਐਡਵਾਂਸ ਹੁੰਦੀ ਜਾ ਰਹੀ ਹੈ ਤੇ ਅਸੀਂ ਦੇਖਦੇ ਹਾਂ ਕਿ ਜਿਹੜਾ ਸਾਈਬਰ ਅਪਰਾਧ ਹੈ ਇਹ ਵੀ ਵੱਧਦਾ ਜਾ ਰਿਹਾ ਹੈ, ਔਰ ਹਾਲਾਤ ਇਹ ਨੇ ਕਿ ਜਿਵੇਂ ਕਿ ਅੱਜ ਕੱਲ੍ਹ ਰਸ਼ੀਆ ਤੇ ਯੂਕਰੇਨ ਦਾ ਯੁੱਧ ਹੋ ਰਿਹਾ, ਉੱਥੇ ਵੀ ਸਾਈਬਰ ਹਮਲੇ ਹੁੰਦੇ ਜਾ ਰਹੇ ਨੇ। ਸੋ ਜਾਗਰੂਕ ਹੋਣ ਦੀ ਬੜੀ ਜ਼ਿਆਦਾ ਜ਼ਰੂਰਤ ਹੈ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਸਾਈਬਰ ਅਪਰਾਧ ਹੁੰਦਾ ਕੀ ਹੈ, ਇਸ ਦੀ ਪਰਿਭਾਸ਼ਾ ਕੀ ਹੈ?
ਸੋ ਬੜੀ ਚੰਗੀ ਗੱਲ ਤੁਸੀਂ ਕੀਤੀ। ਸਭ ਤੋਂ ਪਹਿਲਾਂ ਤਾਂ ਜਾਗਰੂਕ ਹੋਣ ਬਾਰੇ ਜਿਹੜੀ ਗੱਲ ਕਰ ਰਹੇ ਹੋ, ਪੁਲਿਸ ਦਾ ਪਹਿਲਾ ਕੰਮ ਜਿਹੜਾ ਹੁੰਦਾ ਹੈ ਉਹ ਕਿਸੇ ਵੀ ਚੀਜ਼ ਨੂੰ ਹੋਣ ਤੋਂ ਰੋਕਣਾ ਹੁੰਦਾ, ਪ੍ਰੀਵੈਂਸ਼ਨ ਕਰਨਾ ਹੁੰਦਾ, ਲੋਕਾਂ ਨੂੰ ਜਾਗਰੂਕ ਕਰਨਾ ਹੁੰਦਾ ਤਾਂ ਕਿ ਉਹਨਾਂ ਦੇ ਨਾਲ ਕ੍ਰਾਈਮ ਨਾ ਹੋ ਸਕੇ।
ਜੀ।
ਔਰ ਅਗਰ ਕ੍ਰਾਈਮ ਹੋ ਜਾਂਦਾ ਤੇ ਪੁਲਿਸ ਦਾ ਕੰਮ ਹੈ ਉਹਨੂੰ ਡਿਟੈਕਟ ਕਰਨਾ। ਸੋ ਪਹਿਲੇ ਕੰਮ ਵਿੱਚ ਅਸੀਂ ਅੱਜ ਲੋਕਾਂ ਨੂੰ ਜਾਗਰੂਕ ਕਰਨ ਲਈ ਇਹ ਸਾਰੇ ਮੰਚ ਦਾ ਇਸਤੇਮਾਲ ਕਰ ਰਹੇ ਹਾਂ। ਸੋ ਦੂਜਾ ਜਿਹੜਾ ਸਾਈਬਰ ਕ੍ਰਾਈਮ ਹੈਗਾ, ਜਦੋਂ ਵੀ ਅਸੀਂ ਨੈੱਟ ਦਾ ਯੂਜ਼ ਕਰਦੇ ਹਾਂ, ਆਨਲਾਈਨ ਕਿਤੇ ਵੀ ਹੁੰਦੇ ਹਾਂ, ਉਹਦੇ ਵਿੱਚ ਨੈੱਟ ਦਾ, ਕੰਪਿਊਟਰ ਜਾਂ ਮੋਬਾਈਲ ਦਾ ਉਪਯੋਗ ਹੁੰਦਾ ਹੈ। ਜਦੋਂ ਅਸੀਂ ਇਹ ਕਰ ਰਹੇ ਹੁੰਦੇ ਤਾਂ ਅਸੀਂ ਆਨਲਾਈਨ ਹੁੰਦੇ ਹਾਂ ਔਰ ਉਦੋਂ ਸਾਈਬਰ ਕ੍ਰਾਈਮ ਹੋਣ ਦਾ ਸਾਡੇ ਨਾਲ ਸੰਭਾਵਨਾ ਰਹਿੰਦੀ ਹੈ। ਆਨਲਾਈਨ ਕ੍ਰਾਈਮ ਕੀਤੇ ਹੋਏ ਨੂੰ ਸਾਈਬਰ ਕ੍ਰਾਈਮ ਕਹਿੰਦੇ।
ਵੈਸੇ ਦੇਖਿਆ ਜਾਵੇ ਵੀ ਕਿੱਦਾਂ ਦੇ ਜਿਹੜੇ ਸਾਈਬਰ ਕ੍ਰਾਈਮ ਜਿਹੜੇ ਹੋ ਰਹੇ ਨੇ ਅੱਜ ਕੱਲ੍ਹ, ਉਹ ਸਾਈਬਰ ਕ੍ਰਾਈਮ ਕਿ ਕਿੱਦਾਂ ਕਿੱਦਾਂ ਦੀ ਜਿਹੜੀ ਮਤਲਬ ਅਲੱਗ-ਅਲੱਗ ਕੈਟਾਗਰੀ ਦੇ ਜਿਹੜੇ ਤੁਹਾਡੇ ਸਾਹਮਣੇ ਆ ਰਹੇ?
ਜੀ, ਜਿਹੜੇ ਸਾਈਬਰ ਠੱਗ ਹੈਗੇ ਨਵੀਂ ਨਵੀਂ ਟੈਕਨੀਕ ਇਸਤੇਮਾਲ ਕਰਦੇ, ਸਪੈਸੀਫਿਕੇਸ਼ਨ ਨਹੀਂ ਕੀਤੀ ਜਾ ਸਕਦੀ ਇਹਨਾਂ ਚੀਜ਼ਾਂ ਦੀ, ਪਰ ਜਿਹੜੇ ਮਾਮਲਾਤ ਸਾਡੇ ਸਾਹਮਣੇ ਆਏ ਹੁਣ ਤੱਕ ਉਹਨਾਂ ਦੇ ਵਿੱਚ ਸਾਈਬਰ ਠੱਗ ਸਦਾ ਹੀ ਕਿਸੇ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਣ ਲਈ ਇਮੋਸ਼ਨਲੀ ਬਲੈਕਮੇਲ ਕਰੇਗਾ, ਲਾਲਚ ਦੇਗਾ ਜਾਂ ਕਿਸੇ ਤਰ੍ਹਾਂ ਦੀ ਹੋਰ ਉਹਨੂੰ ਕੋਈ ਪ੍ਰਲੋਭਨ ਦੇ ਕੇ, ਜਦੋਂ ਅਸੀਂ ਇਹ ਲਾਲਚ ਦੇ ਵਿੱਚ ਆ ਕੇ ਕੋਈ ਕੰਮ ਕਰਦੇ ਹਾਂ ਔਰ ਫਰਦਰ ਪ੍ਰੋਸੀਡ ਕਰਦੇ ਕਿਸੇ ਵੀ ਕੰਮ ਦੇ ਵਿੱਚ ਉਹਨਾਂ ਦੇ ਕਹਿਣ ਤੇ, then ਅਸੀਂ ਇਸ ਠੱਗੀ ਦੇ ਸ਼ਿਕਾਰ ਹੋ ਜਾਂਦੇ ਹਾਂ। ਸੋ ਸਾਡੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਮੈਸੇਜ ਆਉਣਗੇ ਕਿ ਤੁਹਾਡੀ ਲੋਟਰੀ ਨਿਕਲੀ ਹੈ ਜਾਂ ਕੋਈ ਘਰ ਬੈਠੇ ਪੈਸੇ ਕਮਾਓ, ਇੰਨੇ ਪੈਸੇ ਤੁਹਾਨੂੰ ਘਰ ਬੈਠਿਆਂ ਮਿਲ ਸਕਦੇ ਹੈ। ਇਹ ਤੋਂ ਇਲਾਵਾ ਤੁਹਾਡਾ ਕੋਈ ਲੋਨ ਜਿਹੜਾ ਹੈਗਾ ਕਰਵਾਇਆ ਜਾ ਸਕਦਾ ਹੈ। ਇਹ ਤੋਂ ਇਲਾਵਾ ਜਿਹੜੇ ਹੈਗੇ ਤੁਹਾਨੂੰ ਕੋਈ ਲਿੰਕ ਜਿਹੜਾ ਹੈਗਾ ਦਿੱਤਾ ਜਾਂਦਾ ਹੈ ਕਿ ਤੁਸੀਂ ਲਿੰਕ ਜਿਹੜਾ ਹੈਗਾ ਇਹਨੂੰ ਕਲਿੱਕ ਕਰ ਲਓ, then ਤੁਹਾਡਾ ਫੋਨ ਜਿਹੜਾ ਹੈਗਾ ਹੈਕ ਕਰ ਲਿਆ ਜਾਂਦਾ ਹੈ, ਕਿਊ ਆਰ ਸਕੈਨ ਕੋਡ ਕਰਵਾ ਲਿਆ ਜਾਂਦਾ ਹੈ। ਔਰ ਇਹ ਤੋਂ ਇਲਾਵਾ ਕੋਰੀਅਰ ਤੁਹਾਡੇ ਘਰੇ ਡਿਲੀਵਰ ਨਹੀਂ ਹੋਇਆ ਜਾਂ ਕੋਰੀਅਰ ਵਾਲਾ ਲੇਟ ਹੋ ਗਿਆ, ਉਹਦੇ ਵਾਸਤੇ ਤੁਹਾਨੂੰ ਕੋਈ ਫੀਸ ਚਾਹੀਦੀ ਹੈ, ਕਿਸੇ ਨਾ ਕਿਸੇ ਹੋਰ ਜਿਹੜੀ ਹੈਗੀ ਹੈ ਜਿੱਦਾਂ ਬਿਜਲੀ ਦਾ ਬਿੱਲ ਹੈਗਾ, ਕੋਈ ਤੁਹਾਡੀਆਂ ਹੋਰ ਸੇਵਾਵਾਂ ਕੱਟ ਹੋਣ ਦਾ ਡਰ ਦੇ ਕੇ, ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਦਾ ਕਿਸੇ ਬਾਹਰਲੇ ਦੇਸ਼ 'ਚ ਜਾਂ ਕਿਸੇ ਜਗ੍ਹਾ ਫਸੇ ਹੋਣ ਦਾ, ਐਕਸੀਡੈਂਟ ਹੋਣ ਦਾ, ਜਾਂ ਉਹਦੇ ਨਾਲ ਕਿਸੇ ਤਰ੍ਹਾਂ ਦਾ ਕੇਸ ਹੋ ਜਾਣ ਦਾ। ਸੋ ਮੇਰੇ ਕਹਿਣ ਦਾ ਮਤਲਬ ਜਾਂ ਤੇ ਤੁਹਾਨੂੰ ਲਾਲਚ ਦਿੱਤਾ ਜਾਏਗਾ ਜਾਂ ਡਰ ਦਿੱਤਾ ਜਾਏਗਾ ਜਾਂ ਅੰਡਰ ਥ੍ਰੈਟ ਲਿਆਂਦਾ ਜਾਏਗਾ ਜਾਂ ਇਮੋਸ਼ਨਲੀ ਬਲੈਕਮੇਲ ਕੀਤਾ ਜਾਏਗਾ। ਸੋ ਇਹਨਾਂ ਤਰੀਕਿਆਂ ਦੇ ਨਾਲ ਜਿਹੜਾ ਹੈਗਾ ਉਹ ਠੱਗੀ ਮਾਰੀ ਜਾਂਦੀ ਹੈ।
ਅੱਛਾ ਐਸ ਪੀ ਸਾਹਿਬ, ਅੱਜ ਕੱਲ੍ਹ ਅਕਸਰ ਅਸੀਂ ਦੇਖਦੇ ਹਾਂ, ਸੁਣਦੇ ਹਾਂ ਅਤੇ ਕਈ ਵਾਰੀ ਸਾਡੇ ਸੰਪਰਕ ਦੇ ਵਿੱਚ ਉਹੋ ਜਿਹੇ ਲੋਕ ਆਉਂਦੇ ਨੇ ਜਿਹੜੇ ਦੱਸਦੇ ਨੇ ਕਿ ਭਾਈ ਸਾਡੇ ਨਾਲ ਸਾਈਬਰ ਅਪਰਾਧ ਹੋਇਆ। ਪਿੱਛੇ ਜਿਹੇ ਵੀ ਸੁਣਨ ਨੂੰ ਮਿਲਿਆ ਕਿ ਇੱਕ ਕਰਨਾਟਕਾ ਦੀ ਬੀਬੀ ਸੀਗੀ, ਉਹ ਗੁਰੂਗ੍ਰਾਮ ਦੇ ਵਿੱਚ ਉਹਦੇ ਨਾਲ ਮਤਲਬ ਕਿ ਇਹੋ ਜਿਹੀ ਠੱਗੀ ਹੋਈ ਕਿ ਮਿੰਟਾਂ ਸਕਿੰਟਾਂ 'ਚ ਹੀ ਅੱਠ ਲੱਖ ਰੁਪਈਆ ਉਹਦਾ ਖਾਤੇ 'ਚੋਂ ਨਿਕਲ ਗਿਆ। ਅਤੇ ਕਈ ਇਹੋ ਜਿਹੇ ਵੀ ਨੇ ਜਿਹੜੇ ਵਿਚਾਰੇ ਉਹ ਐਪ ਦੇ ਥਰੂ ਛੋਟਾ ਛੋਟਾ ਲੋਨ ਲੈਂਦੇ ਨੇ ਅਤੇ ਪਤਾ ਲੱਗਦਾ ਬਾਅਦ 'ਚ ਉਹਨਾਂ ਨਾਲ ਜੋ ਮਤਲਬ ਧਮਕਾ ਕੇ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਹੈਗੀਆਂ ਨੇ ਉਹ ਉਹ ਸਾਈਬਰ ਦੇ ਥਰੂ ਮਤਲਬ ਕਿ ਔਨਲਾਈਨ ਉਹਨਾਂ ਦੀਆਂ ਚੋਰੀ ਕਰਕੇ ਅਤੇ ਉਹ ਥ੍ਰੈਟ ਕਰਦੇ ਕਿ ਭਾਈ ਤੁਹਾਡੀਆਂ ਫੋਟੋਆਂ ਜਿਹੜੀਆਂ ਨੇ ਉਹ ਗਲਤ ਫੋਟੋਆਂ ਦੇ ਨਾਲ ਮਿਲਾ ਕੇ ਅਤੇ ਉਹ ਤੁਹਾਡੇ ਰਿਸ਼ਤੇਦਾਰਾਂ ਨੂੰ ਭੇਜ ਦਿਆਂਗੇ ਅਤੇ ਨਹੀਂ ਤਾਂ ਸਾਨੂੰ ਪੈਸੇ ਦਿਓ। ਮੰਨ ਲਓ ਕੋਈ ਇਹੋ ਜਿਹਾ ਬੰਦਾ ਠੱਗੀ ਦਾ ਸ਼ਿਕਾਰ ਹੋ ਜਾਂਦਾ ਅਤੇ ਉਹ ਬੜਾ ਘਬਰਾ ਜਾਂਦਾ, ਅਤੇ ਜੇ ਮੰਨ ਲਓ ਉਹ ਉਹਦੇ ਨਾਲ ਕੋਈ ਇਹੋ ਜਿਹੀ ਭਾਣਾ ਵਾਪਰਦਾ ਅਤੇ ਉਹ ਕਿਸ ਢੰਗ ਨਾਲ ਪੈਨਿਕ ਹੋਣ ਦੀ ਬਜਾਏ ਕਿੱਥੇ ਤੁਰੰਤ ਜਿਹੜਾ ਹੈਗਾ ਉਹ ਸੰਪਰਕ ਕਰੇ?
ਸੋ ਇਮੀਡੀਏਟ ਅਗਰ ਸਾਡੇ ਨਾਲ ਸਾਈਬਰ ਠੱਗੀ ਹੋ ਰਹੀ ਹੈ ਤੇ ਅਲੱਗ-ਅਲੱਗ ਤਰੀਕਿਆਂ 'ਚ ਅਲੱਗ-ਅਲੱਗ ਰੈਮਡੀ ਸਾਡੀ ਹੋ ਸਕਦੀ ਹੈ। ਅਗਰ ਸਾਡਾ ਕਿਸੇ ਨੇ ਫੋਨ ਹੈਕ ਕਰ ਲਿਆ, ਸਾਡਾ O T P ਲੈ ਲਿਆ, ਸਾਡੇ ਕੋਈ ਐਪ ਕਲਿੱਕ ਕਰਾ ਰਹੀ ਹੈ ਔਰ ਸਾਡੇ ਪੈਸੇ ਜਿਹੜੇ ਬੈਂਕ ਚੋਂ ਕੱਟੇ ਜਾ ਰਹੇ ਆ, ਤੇ ਸਾਨੂੰ ਇਮੀਡੀਏਟ ਸਮਝ ਨਹੀਂ ਲੱਗਦੀ ਕਿ ਮੈਸੇਜ ਆਈ ਜਾ ਰਿਹਾ ਔਰ ਸਾਡੇ ਪੈਸੇ ਕੱਟੇ ਜਾ ਰਹੇ ਇਮੀਡੀਏਟ।
ਹੂੰ ਹੂੰ
ਤਾਂ ਸਾਡੇ ਕੋਲ ਸਭ ਤੋਂ ਪਹਿਲਾ ਤਰੀਕਾ ਜਿਹੜਾ ਮੈਂ ਦੱਸਣਾ ਚਾਹੂੰਗਾ, ਉਹ ਵਰਤਣਾ ਚਾਹੀਦਾ ਕਿ ਅਸੀਂ ਇਮੀਡੀਏਟ ਜਿਹੜਾ ਹੈਗਾ ਨੈਟਵਰਕ ਆਪਣਾ ਬੰਦ ਕਰ ਦਈਏ।
ਜੀ।
ਨੈਟਵਰਕ ਬੰਦ ਕਰ ਦਾਂਗੇ ਤਾਂ ਉਹਦਾ ਜਿਹੜਾ ਲਿੰਕ ਕੱਟ ਜਾਏਗਾ ਔਰ ਸਾਡੇ ਨਾਲ ਜਿਹੜੀ ਉਹ ਸਾਈਬਰ ਠੱਗੀ ਹੋ ਰਹੀ ਹੈ, ਉਸ ਟਾਈਮ ਜਿਹੜੇ ਪੈਸੇ ਕੱਟੇ ਜਾ ਰਹੇ ਉਹ ਤੋਂ ਅਸੀਂ ਬਚ ਜਾਵਾਂਗੇ। ਦੂਜਾ ਜਿਹੜਾ ਹੈਗਾ, ਕੋਈ ਬੰਦਾ ਬਲੈਕਮੇਲ ਜਦੋਂ ਕਰ ਰਿਹਾ ਹੈ ਕਿਸੇ ਨੂੰ ਜਾਂ ਕੋਈ ਫੋਟੋਆਂ ਮੋਰਫਡ ਕਰ ਰਿਹਾ ਹੈ ਜਾਂ ਉਹਨੂੰ ਕਹਿ ਰਿਹਾ ਕਿ ਤੁਹਾਡੇ ਜਿਹੜੇ ਸਾਰੇ ਅਸੀਂ ਉਹਨਾਂ ਲਿੰਕਸ ਤੇ ਅਸੀਂ ਫੋਟੋਆਂ ਪਾ ਦਾਂਗੇ, ਉਦੋਂ ਡਰਨ ਦੀ ਜ਼ਰੂਰਤ ਨਹੀਂ ਹੁੰਦੀ। ਜਿਹੜਾ ਠੱਗ ਹੈਗਾ ਉਹ ਚੋਰ ਦੇ ਪੈਰ ਨਹੀਂ ਹੁੰਦੇ। ਸੋ ਉਹਦਾ ਸ਼ਿਕਾਰ ਹੁੰਦਾ ਕਿ ਇਹਨੂੰ ਬਲੈਕਮੇਲ ਕਰਕੇ ਮੈਂ ਇਹਦੇ ਕੋਲੋਂ ਪੈਸੇ ਪਵਾ ਲਾਂ। ਅਗਰ ਉਹ ਜਿਹੜਾ ਹੈਗਾ ਉਸ ਟਾਈਮ ਪੈਸੇ ਨਹੀਂ ਪਾਉਂਦਾ, then ਉਹ ਕਿਸੇ ਹੋਰ ਗਾਹਕ ਦੀ ਭਾਲ 'ਚ ਨਿਕਲ ਜਾਂਦਾ, ਕਦੇ ਵੀ ਉਹਨੂੰ ਬਲੈਕਮੇਲਿੰਗ ਕਰਨ ਵਾਲੇ ਪਾਸੇ ਲੰਬਾ ਨਹੀਂ ਚੱਲਦਾ। ਸੋ ਮੇਰੀ ਅਪੀਲ ਹੈ, ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਇਸ ਚੀਜ਼ ਨੂੰ ਰਿਪੋਰਟ ਕਰਨ ਦੀ ਜ਼ਰੂਰਤ ਹੁੰਦੀ ਹੈ, ਤਾਂ ਤੁਸੀਂ ਰਿਪੋਰਟ ਕਰੋ।
ਸੋ ਮਤਲਬ ਕਿ ਗੱਲ ਇਹ ਹੈ ਕਿ ਸਾਈਬਰ ਕਾਨੂੰਨ, ਜੇ ਆਪਾਂ ਗੱਲ ਕਰੀਏ ਸਾਈਬਰ ਕ੍ਰਾਈਮ ਦੀ, ਇਸ ਦੇ ਮੁਤਲਕ ਕੋਈ ਕਾਨੂੰਨ ਨਹੀਂ ਬਣਿਆ, ਕੋਈ ਐਕਟ ਬਣਿਆ? ਔਰ ਜੇ ਸਜ਼ਾਵਾਂ ਦੀ ਗੱਲ ਕਰੀਏ ਤੇ ਜੇ ਕੋਈ ਇਹੋ ਜਿਹਾ ਕੋਈ ਕੰਮ ਕਰਦਾ ਮਾੜਾ, ਤੇ ਉਹਦੀਆਂ ਜਿਹੜੀਆਂ ਉਸ ਲਈ ਸਜ਼ਾਵਾਂ ਜਿਹੜੀਆਂ, ਕਿਹੋ ਜਿਹੀਆਂ ਸਜ਼ਾਵਾਂ ਦਾ ਪ੍ਰੋਵੀਜ਼ਨ ਹੈ?
ਇਨਫੋਰਮੇਸ਼ਨ ਐਂਡ ਟੈਕਨੋਲੋਜੀ ਐਕਟ ਦੋ ਹਜ਼ਾਰ ਬਣਿਆ ਹੋਇਆ ਹੈ, ਸੋ ਉਹਦੇ ਵਿੱਚ ਸਾਰੇ ਪ੍ਰੋਵੀਜ਼ਨਸ ਹੈਗੇ। ਅਗਰ ਕੋਈ ਆਨਲਾਈਨ ਠੱਗੀ ਕਰਦਾ ਹੈ, ਇੰਪਰਸੋਨੇਸ਼ਨ ਕਰਦਾ, ਕਿਸੇ ਦੀ ਫੋਟੋ ਲਾ ਕੇ ਕਿਸੇ ਦਾ ਹੋਰ ਇਸ ਤਰ੍ਹਾਂ ਦੀਆਂ ਫੇਕ ਫੋਟੋਆਂ ਪਾਉਂਦਾ ਹੈ, ਕੋਈ ਆਈਡੀ ਬਣਾਉਂਦਾ ਹੈ ਜਾਂ ਕੋਈ ਇਸ ਤਰ੍ਹਾਂ ਦੀ ਠੱਗੀ ਮਾਰਦਾ ਹੈ ਜਾਂ ਕੋਈ ਐਸਐਮਐਸ ਕਰਦਾ, ਓਬਸੀਨ ਕਿਸੇ ਲੜਕੀ ਨੂੰ, ਕਿਸੇ ਲੇਡੀ ਨੂੰ ਲਿਟਰੇਚਰ ਭੇਜਦਾ, ਕੋਈ ਇਸ ਤਰ੍ਹਾਂ ਦੀਆਂ ਫੋਟੋਗ੍ਰਾਫਸ ਭੇਜਦਾ, ਉਹ ਇਸ ਐਕਟ ਦੇ ਤਹਿਤ ਜਿਹੜਾ ਹੈਗਾ ਉਹਦੇ ਕਾਰਵਾਈ ਕੀਤੀ ਜਾ ਸਕਦੀ ਹੈ। ਬੜੀਆਂ ਸਖਤ ਧਾਰਾਵਾਂ ਜਿਹੜੀਆਂ ਹੈਗੀਆਂ ਔਰ ਨਾਨ ਬੇਲੇਬਲ ਹੈਗਾ ਇਹ।
ਜੀ। ਅੱਛਾ ਰਾਜਕੁਮਾਰ ਜੀ, ਜਿਵੇਂ ਕਿ ਅੱਜ ਕੱਲ੍ਹ ਟੈਕਨੋਲੋਜੀ ਬੜੀ ਐਡਵਾਂਸ ਹੁੰਦੀ ਜਾ ਰਹੀ ਹੈ, ਫਾਈਵ ਜੀ ਦਾ ਜਿਹੜਾ ਹੈਗਾ ਦੌਰ ਹੈ, ਸਿਕਸ ਜੀ ਤੇ ਜਾਂ ਸੈਵਨ ਜੀ ਤੇ ਕੰਮ ਚੱਲ ਰਿਹਾ, ਜਿਹੜੇ ਗੈਜਟਸ ਨੇ ਉਹ ਬੱਚੇ ਬੱਚੇ ਦੇ ਹੱਥ ਦੇ ਵਿੱਚ ਬੜੇ ਲੇਟੈਸਟ ਗੈਜਟਸ ਨੇ, ਹੈ ਨਾ? ਸੋ ਕਈ ਵਾਰੀ ਕੀ ਹੁੰਦਾ ਕਿ ਮੰਨ ਲਓ ਕੋਈ ਬੰਦਾ ਹੈਗਾ ਜਿਹਨੂੰ ਪਤਾ ਨਹੀਂ ਹੈਗਾ ਕਿ ਉਹ ਸੋਸ਼ਲ ਮੀਡੀਆ ਦਾ ਇਸਤੇਮਾਲ ਤੇ ਕਰਦਾ, ਪਰ ਉਹ ਅਣਜਾਣ ਪੁਣੇ 'ਚ ਕਈ ਵਾਰੀ ਉਹਦੇ ਕੋਲ ਅਪਰਾਧ ਹੋ ਜਾਂਦਾ, ਉਹਨੂੰ ਪਤਾ ਨਹੀਂ ਹੁੰਦਾ ਵੀ ਜਿਹੜਾ ਮੈਂ ਕੰਮ ਕਰ ਰਿਹਾ ਇਹ ਅਪਰਾਧ ਦੀ ਸ਼੍ਰੇਣੀ 'ਚ ਹੈ। ਇਹਦੇ ਮੁਤਲਕ ਤੁਹਾਡਾ ਕੀ ਕਹਿਣਾ ਹੈਗਾ, ਇਹਦੇ ਬਾਰੇ ਜਾਣਕਾਰੀ ਦਿਓ।
ਬਹੁਤ ਅੱਛਾ ਕੁਐਸਚਨ ਤੁਸੀਂ ਪੁੱਛਿਆ, ਮੈਂ ਅਵੇਅਰ ਕਰਨਾ ਚਾਹੁੰਦਾ ਸੀ ਇਹਦੇ ਸੰਬੰਧ ਵਿੱਚ। ਐਕਚੁਅਲ ਕੀ ਹੁੰਦਾ ਹੈ ਕਿ ਬਹੁਤ ਸਾਰੇ ਬੱਚੇ ਸਾਡੇ ਜਿਨ੍ਹਾਂ ਕੋਲ ਗੈਜਟਸ ਹੁੰਦੇ ਆ ਔਰ ਕਈ ਵਾਰ ਸਕੂਲ ਕਾਲਜ ਪੜ੍ਹਦੇ ਆ, ਉਹਨਾਂ ਦੀ ਕਿਸੇ ਨਾਲ ਤੂ ਤੂ ਮੈਂ ਮੈਂ ਹੋ ਜਾਂਦੀ, ਕੋਈ ਲਗਾਓ ਹੋ ਜਾਂਦਾ ਹੈ, ਕਿਸੇ ਤਰ੍ਹਾਂ ਦੀ ਕੋਈ ਭੇਦਭਾਵ ਹੋ ਜਾਂਦਾ ਹੈ, then ਬੱਚੇ ਇਸ ਤਰ੍ਹਾਂ ਦੇ ਬਹੁਤ ਸਾਰੇ ਅਪਰਾਧ ਕਰਦੇ, ਕਿਸੇ ਦੀ ਫੋਟੋ ਲਾ ਕੇ ਕਿਸੇ ਨੂੰ ਫੋਟੋਜ਼ ਭੇਜ ਦੇਣਾ, ਕਿਸੇ ਨੂੰ ਮੈਸੇਜ ਭੇਜ ਦੇਣਾ, ਇਹ ਆਪਣੇ ਆਪ ਵਿੱਚ ਇੱਕ ਅਪਰਾਧ ਹੈ।
ਹੂੰ ਜੀ।
ਔਰ ਜਾਣੇ ਜਾਂ ਅਣਜਾਣੇ ਸਾਡੇ ਨਾਬਾਲਗ ਬੱਚੇ ਇਸ ਤਰ੍ਹਾਂ ਦੇ ਸਾਡੇ ਕੋਲ ਕੇਸ ਆਉਂਦੇ ਜਿਹਦੇ ਵਿੱਚ ਉਹਨਾਂ ਨੇ ਫੋਟੋਆਂ ਲਾ ਕੇ, ਮੋਰਫਡ ਫੋਟੋਆਂ ਕਰਕੇ ਜਾਂ ਉਹਨਾਂ ਦੇ ਬਿਹਾਫ ਤੋਂ ਮੈਸੇਜ ਭੇਜੇ, ਇਹ ਇੱਕ ਅਪਰਾਧ ਹੈ ਔਰ ਇਹਦੇ ਵਿੱਚ ਜਿਹੜਾ ਪਰਚਾ ਦਰਜ ਹੁੰਦਾ ਔਰ ਇਹਦੇ ਨਾਲ ਉਸ ਬੱਚੇ ਦਾ ਕੈਰੀਅਰ ਖਰਾਬ ਹੋ ਸਕਦਾ। ਸੋ ਮੈਂ ਅਵੇਅਰ ਕਰੂੰਗਾ ਕਿ ਜਾਣੇ ਜਾਂ ਅਣਜਾਣੇ ਸੋਸ਼ਲ ਮੀਡੀਆ ਤੇ ਕਈ ਵਾਰ ਅਸੀਂ ਹੇਟ ਕ੍ਰਾਈਮ ਕੋਈ ਹੁੰਦਾ ਉਹਨੂੰ ਪ੍ਰੋਪੋਗੇਟ ਕਰ ਦਿੰਦੇ ਆ, ਕੋਈ ਹੇਟ ਸਪੀਚ ਪਾ ਦਿੰਦੇ ਆ, ਕੋਈ ਇਸ ਤਰ੍ਹਾਂ ਦਾ ਮਾਮਲਾ ਪਾ ਦਿੰਦਾ ਜਿਹੜਾ ਰੂਮਰ ਹੁੰਦਾ ਹੈ ਜਿਹੜਾ ਫੈਲਾ ਦਿੱਤਾ ਜਾਂਦਾ ਹੈ, ਇਹਦੇ ਤਹਿਤ ਵੀ ਜਿਹੜੀ ਕਾਰਵਾਈ ਹੋ ਸਕਦੀ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਣ ਦੀ ਜ਼ਰੂਰਤ।
ਸਜ਼ਾਵਾਂ ਦੀ ਵੀ ਮੈਂ ਗੱਲ ਕੀਤੀ ਵੀ ਕਿੰਨੀ ਮਿਨੀਮਮ ਔਰ ਮੈਕਸਿਮਮ ਕਿੰਨੀ ਕੁ ਸਜ਼ਾ ਜਿਹੜੀ?
ਇਹਦੇ ਵਿੱਚ ਤਿੰਨ ਸਾਲ ਤੋਂ ਲੈ ਕੇ ਉੱਪਰ ਦਸ ਸਾਲ ਤੱਕ ਦੀਆਂ ਸਜ਼ਾਵਾਂ ਹੈਗੀਆਂ ਜਿਹੜੀਆਂ ਇਸ ਐਕਟ ਦੇ ਤਹਿਤ ਹੈਗੀਆਂ।
ਜੀ ਜੀ। ਅੱਛਾ ਏਸੀਪੀ ਸਾਹਿਬ, ਜੇ ਆਪਾਂ ਗੱਲ ਕਰੀਏ ਵੀ ਜਿਸ ਢੰਗ ਨਾਲ ਆਪਣਾ ਸ਼ਹਿਰੀ ਖਿੱਤਾ ਹੈ ਜਾਂ ਪੇਂਡੂ ਖਿੱਤਾ ਹੈ, ਔਰ ਜੇ ਗੱਲ ਕਰੀਏ ਵੀ ਕਿਸ ਢੰਗ ਦੇ ਜਿਹੜੇ ਬੰਦੇ ਨੇ, ਪੜ੍ਹੇ ਲਿਖੇ ਜਾਂ ਘੱਟ ਪੜ੍ਹੇ ਲਿਖੇ, ਕਿੱਦਾਂ ਦੇ ਬੰਦੇ ਜਿਹੜੇ ਨੇ ਉਹ ਜ਼ਿਆਦਾ ਸ਼ਿਕਾਰ ਹੁੰਦੇ ਨੇ?
ਆਮ ਧਾਰਨਾ ਹੁੰਦੀ ਕਿ ਅਨਪੜ੍ਹ ਜਿਹੜੇ ਲੋਕ ਹੈ ਜਾਂ ਘੱਟ ਪੜ੍ਹੇ ਲਿਖੇ ਲੋਕ ਹੈ, ਇਹਨਾਂ ਦਾ ਸ਼ਿਕਾਰ ਨਹੀਂ ਹੁੰਦੇ, ਪਰ ਇਸ ਚੀਜ਼ ਦਾ ਸ਼ਿਕਾਰ ਹੋ ਜਾਂਦੇ। ਲੇਕਿਨ ਇਹਦੇ ਉਲਟ ਹੁੰਦਾ ਹੈ, ਜ਼ਿਆਦਾ ਕਰਕੇ ਪੜ੍ਹੇ ਲਿਖੇ ਲੋਕ ਜਿਹੜੇ ਇਹਨਾਂ ਚੀਜ਼ਾਂ ਦੇ ਸ਼ਿਕਾਰ ਹੋ ਜਾਂਦੇ, ਕਿਉਂਕਿ ਅਸੀਂ ਉਸ ਚੀਜ਼ ਨੂੰ ਜਾਣਦੇ ਹੁੰਦੇ ਹਾਂ, ਅਸੀਂ ਉਸ ਚੀਜ਼ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰਦੇ, ਸਾਡੇ 'ਚ ਕਿਉਰਿਓਸਿਟੀ ਹੁੰਦੀ ਅੱਗੇ ਜਾਣਨ ਦੀ।
ਜੀ
ਸੋ ਅੱਗੇ ਤੋਂ ਅੱਗੇ ਜਦੋਂ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਪੜ੍ਹੇ ਲਿਖੇ ਬੰਦੇ, ਤਾਂ ਉਹ ਜ਼ਿਆਦਾ ਇਸ ਚੀਜ਼ ਦੇ ਸ਼ਿਕਾਰ ਹੋ ਜਾਂਦੇ। ਸੋ ਮੈਂ ਅਵੇਅਰ ਕਰੂੰਗਾ ਕਿ ਕੋਈ ਵੀ ਜਿਹੜਾ ਇਹਨਾਂ ਦੇ ਗੈਜਟਸ ਨੂੰ ਇਸਤੇਮਾਲ ਕਰਦਾ ਹੈ, ਅਗਰ ਉਹਨੂੰ ਮੁਕੰਮਲ ਜਾਣਕਾਰੀ ਨਹੀਂ ਹੈ ਤਾਂ ਉਹਨੂੰ ਕਿਸੇ ਨੂੰ ਫੋਲੋ ਬਿਨਾਂ ਅੱਖੇ ਦੇਖੇ ਨਹੀਂ ਕਰਨਾ ਚਾਹੀਦਾ ਔਰ ਕ੍ਰਾਸ ਚੈੱਕ ਕਰਨਾ ਚਾਹੀਦਾ।
ਜੀ। ਕਈ ਵਾਰੀ ਨਾ ਖਾਸ ਤੌਰ 'ਤੇ ਸਾਡੇ ਜਿਹੜਾ ਵਪਾਰੀ ਵਰਗ ਹੈਗਾ, ਜਿਸ ਤਰ੍ਹਾਂ ਓਵਰਸੀਜ਼ ਦੇ ਵਿੱਚ ਬਿਜ਼ਨਸ ਕਰਦਾ, ਐਕਸਪੋਰਟ ਇੰਪੋਰਟ ਦਾ ਕੰਮ ਕਰਦਾ, ਅਤੇ ਕਈ ਵਾਰੀ ਇਹ ਹੁੰਦਾ ਕਿ ਮੰਨ ਲਓ ਉਹਦੀ ਈਮੇਲ ਹੈਕ ਹੋ ਜਾਂਦੀ ਹੈ ਜਾਂ ਸਰਵਰ ਹੈਕ ਹੋ ਜਾਂਦਾ, ਅਤੇ ਉਹਦੇ ਵਿੱਚ ਜਾਂ ਮੰਨ ਲਓ ਕੋਈ ਬੰਦਾ ਜਿਹੜਾ ਹੈਗਾ ਕਿਸੇ ਕਿਸੇ ਤਰੀਕੇ ਨਾਲ ਸਾਈਬਰ ਦਾ ਸ਼ਿਕਾਰ ਹੋ ਜਾਂਦਾ, ਸਾਈਬਰ ਅਪਰਾਧ ਦਾ, ਉਹਦੇ 'ਚ ਮੰਨ ਲਓ ਜੇ ਕੋਈ ਅਪਰਾਧੀ ਜਿਹੜਾ ਸਾਈਬਰ ਅਪਰਾਧੀ ਹੈ ਉਹ ਵਿਦੇਸ਼ 'ਚ ਬੈਠਾ, ਉਹਦੇ ਵਾਸਤੇ ਉਸ ਨੂੰ ਮਤਲਬ ਕਿ ਉਹਦੀ ਗਿੱਚੀ ਨੂੰ ਫੜਨ ਵਾਸਤੇ ਉਹ ਕਿਸ ਢੰਗ ਦੇ ਜਿਹੜੇ ਤੁਹਾਡੇ ਕੋਲ ਪ੍ਰੋਵੀਜ਼ਨ ਨੇ ਔਰ ਸਾਡੀ ਜਿਹੜੀ Punjab ਪੁਲਿਸ ਹੈ ਕਿੰਨੀ ਕੁ ਸਮਰੱਥ ਹੈ?
ਜੀ ਜੀ ਦੇਖੋ, ਇਹ ਡਿਟੈਕਟੇਬਲ ਹੈਗਾ। ਅਗਰ ਕੋਈ ਮੇਲ ਭੇਜਦਾ ਜਾਂ ਕੋਈ ਹੋਰ ਯੂਜ਼ ਚੀਜ਼ ਕਰਦਾ, ਉਹਦੇ ਆਈਪੀ ਐਡਰੈਸ ਆ ਜਾਂਦੇ ਆ, ਉਹਨਾਂ ਤੋਂ ਵੀ ਅਸੀਂ ਉਸ ਬੰਦੇ ਨੂੰ ਡਿਟੈਕਟ ਕਰ ਸਕਦੇ ਆ। ਪਰ ਬਹੁਤ ਵਾਰ ਜਿਹੜੇ ਸ਼ਾਤਰ ਅਪਰਾਧੀ ਹੈ ਉਹ ਵਰਚੁਅਲ ਨੰਬਰ ਵਗੈਰਾ ਯੂਜ਼ ਕਰਕੇ ਕਰਦੇ। ਸੋ ਕੋਸ਼ਿਸ਼ ਕੀਤੀ ਜਾਂਦੀ ਉਹਦੇ ਵਿੱਚ ਵੀ ਵੀ ਉਹਨਾਂ ਤੱਕ ਅਸੀਂ ਪਹੁੰਚ ਸਕੀਏ ਔਰ ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਕੇ ਜੋ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਹੈ ਉਹਨੂੰ ਅਮਲ 'ਚ ਲਿਆਉਂਦੇ ਆ।
ਜੀ ਜੀ। ਸੋ ਮੈਂ ਪਹਿਲਾਂ ਵੀ ਜਿੱਦਾਂ ਜ਼ਿਕਰ ਕੀਤਾ ਕਿ ਟੈਕਨੋਲੋਜੀ ਬੜੀ ਐਡਵਾਂਸ ਹੁੰਦੀ ਜਾ ਰਹੀ ਹੈ ਅਤੇ ਆਪਣੀ ਜਿਹੜੀ Punjab ਪੁਲਿਸ ਹੈ ਇਹ ਵੀ ਮਤਲਬ ਅਪਡੇਟ ਹੁੰਦੀ ਰਹੀ ਹੈ, ਹੋ ਰਹੀ ਹੈ, ਜਾਂ ਮਤਲਬ ਕਿਸ ਢੰਗ ਦੇ ਜਿਹੜੀ ਹੈਗੀ ਲੇਟੈਸਟ ਇਨਫੋਰਮੇਸ਼ਨ ਜਿਹੜੀ ਹੈ ਤੁਹਾਡੇ ਤੱਕ ਜਿਹੜੀ ਤੁਹਾਨੂੰ ਅਪਡੇਟ ਕੀਤਾ ਜਾਂਦਾ ਹੈ?
ਜੀ ਜੀ। ਮੈਂ ਤੁਹਾਨੂੰ ਅੱਜ ਹੀ ਖੁਸ਼ੀ ਦੀ ਖਬਰ ਦੇਣਾ ਚਾਹੁੰਦਾ ਕਿ ਰੇਂਜ ਲੈਵਲ ਦੀ ਜਿਹੜੀ ਡਿਜੀਟਲ ਫੋਰੈਂਸਿਕ ਲੈਬ ਹੈਗੀ ਹੈ, ਮਾਨਯੋਗ ਸੀਪੀ ਸਾਹਿਬ ਨੇ ਉਹਦਾ ਉਦਘਾਟਨ ਕੀਤਾ ਜਿੱਥੇ ਸਾਡੇ ਸਰਾਭਾ ਨਗਰ ਥਾਣੇ ਦੇ ਵਿੱਚ।
ਜੀ ਹੂੰ
ਇਹਦੇ ਨਾਲ ਸਾਡਾ ਜਿਹੜਾ ਹੈਗਾ ਬਹੁਤ ਜਲਦੀ ਅਸੀਂ ਜਿਹੜੀ ਹੈਗੀ ਉਹ ਇਨਫੋਰਮੇਸ਼ਨ ਲੈ ਸਕਾਂਗੇ ਔਰ ਜਿਹੜਾ ਡਾਟਾ ਕਿਸੇ ਵੱਲੋਂ ਡਿਲੀਟ ਕਰ ਲਿਆ ਜਾਂਦਾ ਹੈ, ਛੁਪਾ ਲਿਆ ਜਾਂਦਾ, ਹਾਈਡ ਕਰ ਲਿਆ ਜਾਂਦਾ, ਉਹਨੂੰ ਵੀ ਅਸੀਂ ਡਿਟੈਕਟ ਕਰ ਸਕਿਆ ਕਰਾਂਗੇ ਔਰ ਬਹੁਤ ਜਲਦੀ ਜਿਹੜੇ ਇਸ ਤਰ੍ਹਾਂ ਦੇ ਅਪਰਾਧ ਹੈ ਉਹਨਾਂ ਤੱਕ, ਅਪਰਾਧੀਆਂ ਤੱਕ ਪਹੁੰਚਣ ਸਾਨੂੰ ਬਹੁਤ ਸੌਖ ਹੋ ਜਾਏਗੀ। ਲੇਟੈਸਟ ਜਿਹੜੇ ਟੂਲ ਹੈਗੇ ਆ ਉੱਥੇ ਉਪਲਬਧ ਹੈ ਔਰ ਸਾਡੇ ਕੋਲ ਜਿਹੜਾ ਟ੍ਰੇਨਡ ਜਿਹੜਾ ਸਟਾਫ ਹੈ ਇਸ ਕੰਮ ਲਈ ਲਾਇਆ ਗਿਆ।
ਜੀ। ਅੱਛਾ ਏਸੀਪੀ ਸਾਹਿਬ, ਜੇ ਆਪਾਂ ਗੱਲ ਕਰੀਏ ਸਟਾਫ ਦੀ, ਜਿਹੜਾ ਤੁਹਾਡੇ ਕੋਲ ਸਾਈਬਰ ਬ੍ਰਾਂਚ ਜਿਹੜੀ ਹੈਗੀ ਹੈ ਲੁਧਿਆਣੇ ਦੀ, ਇਹ ਜਿਹੜਾ ਸਟਾਫ ਹੈ ਕਿੰਨੀ ਕੁ ਸਟਰੈਂਥ ਹੈਗੀ ਹੈ, ਔਰ ਇਹਦੇ ਵਿੱਚ ਤੁਹਾਡੇ ਆਪਣੇ Punjab ਪੁਲਿਸ ਦੇ ਮੁਲਾਜ਼ਮ ਨੇ ਉਸ ਸਟਾਫ ਦੇ ਵਿੱਚ ਜਾਂ ਬਾਹਰੋਂ ਵੀ ਕੋਈ ਹਾਇਰ ਕੀਤੇ ਹੁੰਦੇ ਨੇ ਐਕਸਪਰਟ?
ਜੀ ਜੀ ਜੀ। ਨਹੀਂ, Punjab ਪੁਲਿਸ ਤੇ ਅੱਜ ਕੱਲ੍ਹ ਬਹੁਤ ਨਵੇਂ ਜਿਹੜੇ ਸਾਡੇ ਕੋਲ ਮੁਲਾਜ਼ਮ ਹੈਗੇ, ਬੜੇ ਪੜ੍ਹੇ ਲਿਖੇ ਹੈ, ਟੈਕਨੀਕਲ ਵੀ ਹੈਗੇ ਆ ਔਰ ਉਹਨਾਂ ਨੂੰ ਟ੍ਰੇਨਿੰਗਸ ਵੀ ਕਰਵਾਈਆਂ ਗਈਆਂ।
ਜੀ ਜੀ
ਸੋ ਸਾਡੇ ਕੋਲ ਚੌਵੀ ਦੇ ਕਰੀਬ ਮੁਲਾਜ਼ਮ ਹੈਗੇ ਜਿਹੜੇ ਸਾਈਬਰ ਸੈੱਲ ਦੇ ਵਿੱਚ ਕੰਮ ਕਰਦੇ ਆ। ਇਸ ਤੋਂ ਇਲਾਵਾ ਮਾਨਯੋਗ ਸੀਪੀ ਸਾਹਿਬ ਵੱਲੋਂ ਅਠਾਰਾਂ ਇੱਕ ਨੂੰ ਤੇਈ ਨੂੰ ਇੱਕ ਚੌਵੀ ਆਵਰ ਜਿਹੜਾ ਹੈਗਾ ਹੈਲਪ ਡੈਸਕ ਦੀ ਸ਼ੁਰੂਆਤ ਕੀਤੀ ਗਈ ਸੀ। ਉਸ ਹੈਲਪ ਡੈਸਕ ਦੇ ਤਹਿਤ ਅਸੀਂ ਜਿਹੜਾ ਇੱਕ ਲੋਕਲ ਨੰਬਰ ਦਿੱਤਾ ਹੋਇਆ ਪਚਾਨਵੇਂ ਜ਼ੀਰੋ ਗਿਆਰਾਂ ਜ਼ੀਰੋ ਉੱਨੀ ਤੀਹ, ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਵੀ ਸਾਈਬਰ ਅਪਰਾਧ ਹੋ ਜਾਂਦਾ ਹੈ, ਉਹਨੇ ਆਪਣੀ ਦਰਖਾਸਤ ਦੇ ਸੰਬੰਧ ਵਿੱਚ ਗੱਲਬਾਤ ਕਰਨੀ ਹੈ, ਕੋਈ ਅਪਡੇਟ ਕਰਨੀ, ਕੋਈ ਰਜਿਸਟ੍ਰੇਸ਼ਨ ਕਰਾਉਣੀ, ਕੋਈ ਵੀ ਹੈਲਪ ਚਾਹੀਦੀ ਹੈ, ਲੋਕਲ ਲੁਧਿਆਣਾ ਵਾਸੀਆਂ ਲਈ ਹੈ ਉਹ, ਔਰ ਉਹ ਜਿਹੜੀ ਹੈਗੀ ਇੱਥੋਂ ਜਾਣਕਾਰੀ ਵੀ ਲੈ ਸਕਦੇ, ਮਦਦ ਵੀ ਲੈ ਸਕਦੇ। ਇਹ ਚੌਵੀ ਘੰਟੇ ਖੁੱਲ੍ਹਾ ਰਹਿੰਦਾ ਹੈ, ਦੋ ਮੁਲਾਜ਼ਮ ਹਰ ਵੇਲੇ ਉੱਥੇ ਤੈਨਾਤ ਰਹਿੰਦੇ ਮਦਦ ਕਰਨ ਲਈ।
ਜੀ, ਥਾਣਾ, ਜੇ ਆਪਾਂ ਥਾਣੇ ਦੀ ਗੱਲ ਕਰੀਏ ਤੇ ਕਿੰਨੇ ਥਾਣੇ, ਮਤਲਬ ਇੱਕੋ ਹੀ ਥਾਣਾ ਹੈ ਜਾਂ ਕੋਈ ਹੋਰ ਵੀ ਕਿਤੇ?
ਜੀ, ਸਾਡੇ ਕੋਲ ਇੱਕ ਹੀ ਯੂਨਿਟ ਹੈ, ਸਪੈਸ਼ਲਾਈਜ਼ਡ ਯੂਨਿਟ ਹੈਗਾ, ਸੋ ਸਾਰੇ ਜਿਹੜੇ ਸੀਪੀ ਦਾ ਕੰਮ ਹੈਗਾ ਉਹ ਅਸੀਂ ਸਾਰਾ ਦੇਖਦੇ ਹਾਂ।
ਮਤਲਬ ਪੁਲਿਸ ਕਮਿਸ਼ਨਰੇਟ ਦੇ ਅੰਦਰ ਹੈਗਾ, ਤੇ ਉਹ ਜਿਹੜਾ ਐਸਐਸਪੀ ਜਿਹੜਾ ਰੂਰਲ ਹੈ ਲੁਧਿਆਣੇ ਜ਼ਿਲ੍ਹੇ ਨੂੰ ਪੈਂਦੇ ਨੇ ਉਹ ਅਲੱਗ।
ਕਮਿਸ਼ਨਰੇਟ ਦੇ ਅੰਡਰ। ਜੀ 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 ਉਹਨਾਂ ਦੇ ਅਲੱਗ ਹੈਗੇ, ਲੇਕਿਨ ਜਿਹੜੀ ਮੈਂ ਲੈਬ ਦੀ ਗੱਲ ਕੀਤੀ ਹੁਣ ਖੁੱਲੀ ਹੈਗੀ ਹੈ, ਉਹਦੇ ਵਿੱਚ ਸਾਡੇ ਤਿੰਨੋਂ ਜਿਹੜੇ ਡਿਸਟ੍ਰਿਕਟ ਹੈਗੇ, ਜਗਰਾਉਂ, ਨਵਾਂ ਸ਼ਹਿਰ ਐਂਡ ਖੰਨਾ, ਇਹ ਵੀ ਉੱਥੋਂ ਮਦਦ ਲੈ ਸਕਦੇ ਆਪਣੀ ਜਿਹੜੀ ਹੁਣ ਜਾਂਚ ਕਰਾਉਣ ਲਈ, ਮੋਬਾਈਲ ਦਾ ਜਾਂ ਕੰਪਿਊਟਰ ਦੀ ਜਾਂਚ ਕਰਾਉਣ ਲਈ ਇਹਨਾਂ ਨੂੰ ਚੰਡੀਗੜ੍ਹ ਨਹੀਂ ਜਾਣਾ ਪਏਗਾ।
ਅੱਛਾ ਏਸੀਪੀ ਸਾਹਿਬ, ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਕਿਤੇ ਨਾ ਕਿਤੇ ਜਿਵੇਂ ਟੈਕਨੋਲੋਜੀ ਐਡਵਾਂਸ ਹੁੰਦੀ ਜਾ ਰਹੀ ਹੈ ਔਰ ਸਾਈਬਰ ਅਪਰਾਧੀ ਹੈ ਇਹ ਵੀ ਆਪਣੇ ਮਤਲਬ ਬੜੇ ਆਪਣੇ ਆਪ ਨੂੰ ਅਪਡੇਟ ਰੱਖਦੇ ਪਏ ਨੇ ਤੇ ਨਵੀਆਂ ਨਵੀਆਂ ਜਿਹੜੀਆਂ ਨੇ ਨੇ ਮਤਲਬ ਖੁਰਾਫਾਤੀ ਦਿਮਾਗ ਚੋਂ ਕਾਢਾਂ ਕੱਢਦੇ ਨੇ ਆਪਣੇ ਮਾੜੇ ਕੰਮਾਂ ਦੀਆਂ।
ਹੂੰ
ਲੋੜ ਜਾਗਰੂਕਤਾ ਦੀ ਬਹੁਤ ਹੈ। ਜੇ ਤੁਹਾਡੀ ਆਪਾਂ ਗੱਲ ਕਰੀਏ, Punjab ਪੁਲਿਸ ਦੀ ਗੱਲ ਕਰੀਏ, ਤੇ ਤੁਹਾਡੇ ਵੱਲੋਂ ਖਾਸ ਤੌਰ ਤੇ ਲੁਧਿਆਣਾ ਕਮਿਸ਼ਨਰੇਟ ਵੱਲੋਂ ਸਾਈਬਰ ਕ੍ਰਾਈਮ ਦੇ ਮੁਤੱਲਕ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਕੀ ਹੀਲੇ ਕੀਤੇ ਜਾ ਰਹੇ ਨੇ?
ਲੋਕਾਂ ਨੂੰ ਜਾਗਰੂਕ ਕਰਨ ਲਈ ਅਸੀਂ ਕਮ ਸੇ ਕਮ ਹਰ ਮਹੀਨੇ ਤਿੰਨ ਤੋਂ ਚਾਰ ਸੈਮੀਨਾਰ ਤਾਂ ਲਾਉਂਦੇ ਲਾਉਂਦੇ ਹਾਂ। ਇਹ ਤੋਂ ਇਲਾਵਾ ਵੀ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਕਿਤੇ ਵੀ ਜਿੱਥੇ ਉਹਨਾਂ ਨੂੰ ਇਸ ਤਰ੍ਹਾਂ ਦੀ ਗੈਦਰਿੰਗ ਹੈ, ਸਕੂਲ ਹੈ, ਕੋਈ ਫੈਕਟਰੀ ਹੈ, ਕੋਈ ਹੋਰ ਅਦਾਰਾ ਹੈ, ਜਿੱਥੇ ਵੀ ਸਾਨੂੰ ਅਪਰੋਚ ਕਰਨਗੇ ਅਸੀਂ ਸੈਮੀਨਾਰ ਕਰਦੇ ਹਾਂ ਤਾਂ ਕਿ ਵੱਧ ਤੋਂ ਵੱਧ ਜਿਹੜਾ ਲੋਕਾਂ ਨੂੰ ਅਵੇਅਰ ਕਰ ਸਕੀਏ ਔਰ ਇਸ ਕ੍ਰਾਈਮ ਤੋਂ ਬਚਾ ਸਕੀਏ।
ਅੱਛਾ, ਇੱਕ ਹੋਰ ਮੈਂ ਤੁਹਾਡੇ ਕੋਲ ਸਵਾਲ ਤੁਹਾਨੂੰ ਕਰਨਾ ਚਾਹੂੰਗਾ। ਅੱਜ ਕੱਲ੍ਹ ਨਾ ਹੈ ਤੇ ਚਲੋ ਸਾਈਬਰ ਦੇ ਮੁਤੱਲਕ ਹੀ, ਅੱਜ ਕੱਲ੍ਹ ਯੂਥ ਦੇ ਵਿੱਚ ਇੱਕ ਚੀਜ਼ ਬੜੀ ਦੇਖਣ ਨੂੰ ਮਿਲਦੀ ਪਈ ਹੈ ਕਿ ਨੌਜਵਾਨ ਨਾ ਮਤਲਬ ਕਿ ਪਿੱਛੇ ਜੇ ਵੀ ਦੇਖਿਆ ਸੀ ਗਿਆ ਸੀਗਾ ਤੇ ਐਕਸ਼ਨ ਵੀ ਹੋਏ ਸੀਗੇ ਹਥਿਆਰਾਂ ਦੇ ਨਾਲ, ਨਹੀਂ ਤੇ ਮਤਲਬ ਕਿ ਕਿਤੇ ਨਾ ਕਿਤੇ ਮੰਨ ਲਓ ਤੇਜ਼ਧਾਰ ਹਥਿਆਰਾਂ ਦੇ ਨਾਲ ਹੀ ਫੋਟੋਆਂ ਪਾਉਂਦੇ ਨੇ ਕਈ, ਤੇ ਜਿਹੜਾ ਪਿੱਛੇ ਜੀ ਮਤਲਬ ਪਿਸਤੌਲਾਂ ਦੇ ਨਾਲ ਜਾਂ ਹੋਰ ਇਸ ਤਰ੍ਹਾਂ ਅਸਲੇ ਦੇ ਨਾਲ ਪਾਉਂਦੇ, ਉਹਨਾਂ ਦੇ ਤੇ ਕਾਰਵਾਈ ਹੋਈ ਸੀ। ਪਰ ਫਿਰ ਵੀ ਕਈ ਨੌਜਵਾਨ ਆਪਣੇ ਆਪ ਦੀ ਮਤਲਬ ਕਿ ਵਡਿਆਈ ਕਰਾਉਣ ਦੇ ਲਈ, ਮਾੜਾ ਕੰਮ ਕਰਨ ਦੇ ਲਈ ਇਹੋ ਜਿਹਾ ਹੀਲਾ ਕਰਦੇ ਨੇ ਕਿ ਸੋਸ਼ਲ ਮੀਡੀਆ 'ਤੇ ਆਪਣੀਆਂ ਇਹੋ ਜਿਹੀਆਂ ਗਲਤ ਵੀਡੀਓ ਪਾਉਂਦੇ ਨੇ। ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਸਾਡਾ ਇੱਕ ਸੋਸ਼ਲ ਮੀਡੀਆ ਸੈੱਲ ਹੈ, ਅਸੀਂ ਉਹਨਾਂ 'ਤੇ ਚੌਵੀ ਘੰਟੇ ਨਜ਼ਰ ਰੱਖਦੇ ਹਾਂ। ਜਦੋਂ ਵੀ ਕੋਈ ਇਸ ਤਰ੍ਹਾਂ ਦੀ ਕੋਈ ਵੀਡੀਓ ਪਾਉਂਦਾ ਹੈ, ਕੋਈ ਪੋਸਟ ਕਰਦਾ ਹੈ ਜਿਹਦੇ ਨਾਲ ਹੇਟ ਹੋਏ, ਗਨ ਕਲਚਰ ਨੂੰ ਪ੍ਰਮੋਟ ਕਰਦਾ ਹੋਏ ਜਾਂ ਸਮਾਜ ਦੇ ਵਿੱਚ ਕੁਝ ਇਸ ਤਰ੍ਹਾਂ ਦੀ ਮੰਦਭਾਵਨਾ ਪੈਦਾ ਕਰਦੇ ਹੋਏ, ਉਹਦੇ ਖਿਲਾਫ ਅਸੀਂ ਕਾਰਵਾਈ, ਸਖਤ ਕਾਰਵਾਈ ਅਮਲ 'ਚ ਲਿਆਉਂਦੇ ਹਾਂ। ਸੋ ਇਸ ਤਰ੍ਹਾਂ ਦੀਆਂ ਕੋਈ ਵੀ ਵੀਡੀਓ ਪੋਸਟ ਜਾਂ ਕੋਈ ਵੀ ਚੀਜ਼ ਪਾਉਣ ਤੋਂ ਗੁਰੇਜ਼ ਕਰਨਾ ਚਾਹੀਦਾ।
ਜੀ, ਤਾਂ ਮੈਂ ਸਮਝਦਾ ਕਿ ਏਸੀਪੀ ਸਾਹਿਬ ਬੜੀ ਅਹਿਮ ਜਾਣਕਾਰੀਆਂ ਜਿਹੜੀਆਂ ਸਾਈਬਰ ਕ੍ਰਾਈਮ ਨੂੰ ਰੋਕਣ ਦੇ ਲਈ ਤੁਸੀਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਤਾਂ ਮੈਨੂੰ ਲੱਗਦਾ ਕਿ ਸਾਡੇ ਜਿਹੜੇ ਦਰਸ਼ਕ ਹੈ ਉਹ ਕਾਫੀ ਲਾਭ ਲੈਣਗੇ ਤੇ ਮੈਨੂੰ ਲੱਗਦਾ ਜਿਹੜੇ ਜਿਨ੍ਹਾਂ ਨਾਲ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ, ਜਿਨ੍ਹਾਂ ਨਾਲ ਸਾਈਬਰ ਸਾਈਬਰ ਅਪਰਾਧ ਹੁੰਦੇ ਨੇ, ਤੇ ਉਹ ਵੀ ਤੁਹਾਡੇ ਤੋਂ ਮਦਦ ਜਿਹੜੀ ਆ ਉਹ ਲੈ ਸਕਣਗੇ। ਇਸ ਦੇ ਨਾਲ ਹੀ ਇਜਾਜ਼ਤ ਦਿਓ, ਸ਼ੁਕਰੀਆ ਜੀ।
Thank you ਜੀ, thank you, ਤੁਹਾਡਾ ਬਹੁਤ ਧੰਨਵਾਦ, ਤੁਹਾਡੇ ਜਰੀਏ ਇਹ ਸਾਰੀ ਜਾਣਕਾਰੀ ਦਿੱਤੀ। ਇੱਕ ਚੀਜ਼ ਮੈਂ ਹੋਰ ਵਾਧਾ ਕਰਨਾ ਚਾਹੁੰਦਾ ਇਹਦੇ ਵਿੱਚ ਕਿ ਜਦੋਂ ਵੀ ਕਿਸੇ ਦੇ ਨਾਲ ਕ੍ਰਾਈਮ ਹੋ ਜਾਂਦਾ ਹੈ, ਉਹਨੂੰ ਇਮੀਡੀਏਟ ਇੱਕ ਨੌਂ ਤਿੰਨ ਜ਼ੀਰੋ ਇਸ ਨੰਬਰ ਤੇ ਰਿਪੋਰਟ ਕਰਨੀ ਚਾਹੀਦੀ ਹੈ।
ਜੀ ਜੀ
ਇਹਦੇ ਨਾਲ ਕੀ ਹੁੰਦਾ ਹੈ, ਇਹ ਆਰ ਬੀ ਆਈ ਨਾਲ ਜੁੜਿਆ ਨੰਬਰ ਹੈ ਔਰ ਇਹਦੇ ਨਾਲ ਜਿਹੜਾ ਇਮੀਡੀਏਟ ਬੈਂਕਸ ਨੂੰ ਚਲੇ ਜਾਂਦੀ ਹੈ ਸਾਡੀ ਕਾਲ ਔਰ ਉਹਦੇ ਨਾਲ ਉਹਨਾਂ ਦੇ ਪੈਸੇ ਮੁੜ ਜਾਂਦੇ। ਅਸੀਂ ਜਿਹੜਾ ਹੈਗਾ ਇਸੇ ਸਾਲ ਸੱਠ ਲੱਖ ਦੇ ਕਰੀਬ ਲੋਕਾਂ ਦਾ ਵਾਪਸ ਕਰਵਾ ਚੁੱਕੇ ਹਾਂ ਇਸ ਮਾਧਿਅਮ ਨਾਲ। ਦੂਜਾ, ਅਗਰ ਕਾਲ ਇਹ ਨਹੀਂ ਲੱਗਦੀ, National Cyber Crime Reporting Portal ਹੈਗਾ, ਇਸ ਤੇ ਜਾ ਕੇ ਵੀ ਅਸੀਂ ਰਜਿਸਟ੍ਰੇਸ਼ਨ ਕਰਾ ਸਕਦੇ। ਇਹ ਤੋਂ ਇਲਾਵਾ ਸਾਡਾ ਲੋਕਲ ਨੰਬਰ ਹੈਗਾ ਪਚਾਨਵੇਂ ਜ਼ੀਰੋ ਗਿਆਰਾਂ ਜ਼ੀਰੋ ਉੱਨੀ ਤੀਹ, ਇਸ ਨੰਬਰ ਤੋਂ ਅਸੀਂ ਹੈਲਪ ਲੈ ਸਕਦੇ ਹਾਂ। ਸੋ ਤੁਸੀਂ ਇਹ ਜਾਣਕਾਰੀ ਸਾਡੀ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਮੈਂ ਵੀ ਤੁਹਾਡਾ ਬਹੁਤ ਧੰਨਵਾਦ ਕਰਦਾ।
ਸ਼ੁਕਰੀਆ ਜੀ।
ਸ਼ੁਕਰੀਆ।
ਦੋਸਤੋ, ਇਹ ਸਨ Cyber Crime Branch Ludhiana Commissionerate ਦੇ ਏਸੀਪੀ ਰਾਜਕੁਮਾਰ ਜੀ, ਜਿਨ੍ਹਾਂ ਨੇ ਸਾਈਬਰ ਕ੍ਰਾਈਮ ਦੇ ਮੁਤੱਲਕ ਬੇਹੱਦ ਅਹਿਮ ਜਾਣਕਾਰੀਆਂ ਦਿੱਤੀਆਂ ਨੇ। ਸੋ ਘਬਰਾਉਣ ਦੀ ਲੋੜ ਨਹੀਂ, ਜੇ ਕੋਈ ਇਸ ਢੰਗ ਨਾਲ ਤੁਹਾਡੇ ਨਾਲ ਕੋਈ ਮਾੜਾ ਵਤੀਰਾ ਕਰਦਾ ਹੈ, ਕੋਈ ਠੱਗ WhatsApp ਦੇ ਜ਼ਰੀਏ ਜਾਂ ਕਿਸੇ ਹੋਰ ਸੋਸ਼ਲ ਮੀਡੀਆ ਦੇ ਜ਼ਰੀਏ ਤੁਹਾਡੇ ਨਾਲ ਕੋਈ ਠੱਗੀ ਦੀ ਕੋਸ਼ਿਸ਼ ਕਰਦਾ ਹੈ ਜਾਂ ਆਨਲਾਈਨ ਇਦਾਂ ਦੇ ਤੁਹਾਡੇ ਨਾਲ ਕੋਈ ਮਾੜਾ ਕੰਮ ਹੋ ਜਾਂਦਾ, ਤਾਂ ਘਬਰਾਉਣ ਦੀ ਲੋੜ ਨਹੀਂ। ਜਿਸ ਢੰਗ ਨਾਲ ਏਸੀਪੀ ਸਾਹਿਬ ਨੇ ਜੋ ਹਦਾਇਤਾਂ, ਮਤਲਬ ਜੋ ਗਾਈਡਲਾਈਨਸ ਸਾਨੂੰ ਦੱਸੀਆਂ, ਜੋ ਜਾਣਕਾਰੀ ਦਿੱਤੀ ਹੈ, ਉਸ ਦੇ ਮੁਤੱਲਕ ਤੁਸੀਂ ਸ਼ਿਕਾਇਤ ਹੈ ਜਿਹੜੀ ਉਹ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਕਿੱਥੇ ਦਰਜ ਕਰਵਾ ਸਕਦੇ, ਤੇ ਤੁਸੀਂ ਜੋ Punjab ਪੁਲਿਸ ਦੀਆਂ ਸੇਵਾਵਾਂ ਦਾ ਜਿਹੜਾ ਹੈਗਾ ਤੁਸੀਂ ਲਾਭ ਲੈ ਸਕਦੇ ਹੋ। ਇਸ ਦੇ ਨਾਲ ਹੀ ਮੈਨੂੰ ਵਰਿੰਦਰ ਨੂੰ ਦਿਓ ਇਜਾਜ਼ਤ, ਅਗਲੀ ਵਾਰ ਇੱਕ ਹੋਰ ਸ਼ਖਸੀਅਤ ਦੇ ਨਾਲ ਤੁਹਾਡੇ ਰੂਬਰੂ ਹੋਵਾਂਗਾ ਹਾਜ਼ਰ। ਧੰਨਵਾਦ।